ਸਰ, ਕੀ ਤੁਹਾਡਾ ਨਾਮ ਹੈ ਤੇ ਤੁਹਾਡੇ ਵੱਲੋਂ ਜੋ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ malout ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦਿਓ।
ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇੱਕ ਮੇਰਾ ਗਲਾ ਖਰਾਬ ਆ, ਬੋਲਿਆ ਓਨਾ ਕੁ ਜਾਊਗਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅਰਸ਼ ਜੀ ਦਾ, ਤੇ ਇਹਨਾਂ ਨਾਲ ਛੋਟੀ ਜਿਹੀ ਮੀਟਿੰਗ ਕੀਤੀ ਤੇ ਬਹੁਤ ਵਧੀਆ ਹੁੰਗਾਰਾ ਇਹਨਾਂ ਨੇ ਦਿੱਤਾ। ਅੱਜ ਇਹ ਸਟੇਡੀਅਮ ਦੇ ਵਿੱਚ ਅਸੀਂ ਕਰਾ ਰਹੇ ਹਾਂ, ਯੂਥ ਐਂਡ ਜੂਨੀਅਰ ਸਟੇਟ ਕਰਵਾ ਰਹੇ ਹਾਂ ਕੁੜੀਆਂ ਦੀ।
ਤੇ ਇਹ ਚੈਂਪੀਅਨਸ਼ਿਪ ਕਦੋਂ, ਕਿਹੜੀ ਕਿਹੜੀ ਤਰੀਕ ਨੂੰ ਹੋਏਗੀ ਤੇ malout 'ਚ ਇਹ ਕਿਹੜੀ ਜਗ੍ਹਾ ਹੋਣ ਜਾ ਰਹੀ ਹੈ?
ਇੱਕ ਤੋਂ ਲੈ ਕੇ ਚਾਰ ਮਾਰਚ ਦੇ ਵਿੱਚ ਆ ਔਰ ਸੇਖੂ ਸਟੇਡੀਅਮ ਹੈ ਜੀ malout ਦੇ ਵਿੱਚ।
ਜੀ, ਤੇ ਕਿਹੜੀ ਕਿਹੜੀ ਉਮਰ ਵਰਗ ਦੇ ਇਹਦੇ 'ਚ ਭਾਗ ਲੈ ਸਕਦੇ?
ਯੂਥ ਐਂਡ ਜੂਨੀਅਰ ਹੈ ਜੀ।
ਜੀ ਸਰ, ਕਿਹੜੇ ਕਿਹੜੇ ਪਲੇਅਰ ਇਹ 'ਚ ਭਾਗ ਲੈਣ ਵਾਲੇ ਜੀ ਇਸ ਚੈਂਪੀਅਨਸ਼ਿਪ?
ਸਾਡੇ ਕੋਲੇ ਇਸ ਸਟੇਟ ਦੇ ਵਿੱਚ ਇੰਟਰਨੈਸ਼ਨਲ ਖੇਡੀਆਂ ਕੁੜੀਆਂ ਇੱਥੇ ਹਿੱਸਾ ਲੈ ਰਹੀਆਂ ਜੀ, ਇਹ ਜੋ ਸਟੇਟ ਕਰਵਾਈ ਜਾ ਰਹੀ ਆ। ਹੁਣ ਸਾਡੀਆਂ ਪੰਜਾਬ ਦੀਆਂ ਪੰਜ ਕੁੜੀਆਂ ਜੋ ਇੰਟਰਨੈਸ਼ਨਲ ਚਾਈਨਾ ਫਾਈਟ ਟ੍ਰੇਨਿੰਗ ਕਰਨ ਵਾਸਤੇ ਗਈਆਂ, ਉਹ ਵੀ ਇੱਥੇ ਹਿੱਸਾ ਲੈ ਰਹੀਆਂ ਜੀ।
ਤੇ ਪਹਿਲਾਂ ਵੀ ਕੋਈ ਚੈਂਪੀਅਨਸ਼ਿਪ ਕਰਾਈ ਤੁਸੀਂ ਕਿ?
ਨਹੀਂ ਨਹੀਂ, ਇਹ ਪਹਿਲੀ ਵਾਰ ਹੋ ਰਹੀ ਹੈ ਜੀ। ਸਾਡੀ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਸਟੇਟ ਬਾਰੇ ਤਾਂ ਉਹਨਾਂ ਨੇ ਸਾਨੂੰ ਬਹੁਤ ਵਧੀਆ ਹੰਗਾਰਾ ਦਿੱਤਾ। ਬਾਕੀ ਸਾਡੇ ਬੱਬੂ ਜੀ ਸਾਰਾ ਦੱਸਣਗੇ, ਕਿਉਂਕਿ ਮੇਰੇ ਗਲਾ ਖਰਾਬ ਹੋਣ ਕਰਕੇ ਦੱਸਿਆ ਨਹੀਂ ਜਾਣਾ ਜੀ।
ਕੀ ਨਾਮ ਹੈ ਤੁਹਾਡਾ ਤੇ ਜੋ ਬਾਕਸਿੰਗ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ malout ਦੇ ਵਿੱਚ, ਉਹਦੇ ਬਾਰੇ ਜਾਣਕਾਰੀ।
ਸਰ, ਮੇਰਾ ਨਾਮ ਰਾਜੀਵ ਉੱਪਲ ਹੈ ਜੀ। ਮੈਂ ਬਲਾਕ ਪ੍ਰੈਜ਼ੀਡੈਂਟ ਹਾਂ malout ਤੋਂ ਆਮ ਆਦਮੀ ਪਾਰਟੀ ਦਾ। ਔਰ ਭਾਈ ਸਾਹਿਬ ਜਦੋਂ ਗੇਮਸ ਦਾ ਪ੍ਰਬੰਧ ਕਰਨਾ ਸੀ ਤਾਂ ਇਹਨਾਂ ਨੇ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ, ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮਿਨਿਸਟਰ ਪੰਜਾਬ। ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ, ਕਿਉਂਕਿ ਪਹਿਲਾਂ ਵੀ malout ਹਲਕੇ ਵਿੱਚ ਜਿਹੜੇ ਇਹੋ ਜਿਹੇ ਕੰਮ ਮੰਤਰੀ ਸਾਹਿਬ ਨੇ ਅੱਗੇ ਲੱਗ ਕੇ ਕੀਤੇ ਨੇ, ਜਿਹੜੇ ਹੋਰਾਂ ਅ, ਅਜੇ ਹਲਕਿਆਂ ਵਿੱਚ ਨਹੀਂ ਹੋਏ। ਤਾਂ ਜਦੋਂ ਇਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ malout ਦੇ ਵਿੱਚ ਕਰਾਵਾਂਗੇ ਆਪਾਂ ਇਹ। ਤੇ ਇਹ ਸਟੇਟ ਲੈਵਲ ਦਾ ਪਹਿਲੀ ਚੈਂਪੀਅਨਸ਼ਿਪ ਹੈ ਜਿਹੜੀ malout ਹਲਕੇ ਵਿੱਚ ਹੋਣ ਜਾ ਰਹੀ ਹੈ ਮੰਤਰੀ ਸਾਹਿਬ ਦੇ ਸਦਕਾ। ਜਿਹੜਾ ਇਹ malout ਹਲਕੇ ਦੇ ਵਿੱਚ ਇਹ ਬਣਿਆ ਸਟੇਡੀਅਮ ਹੈ, ਅਸਲ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਾਡੀ ਕੋਸ਼ਿਸ਼ ਆ ਉਹ ਇਹ ਹੈ ਕਿ ਇਹ ਸਟੇਡੀਅਮ ਬਣ ਤਾਂ ਗਿਆ ਸੀ, ਪਰ ਇਹਨੂੰ ਅਜੇ ਤੱਕ ਇਹਦੀ ਜਿਹੜੀ ਸ਼ੁਰੂਆਤ ਉਸ ਤਰੀਕੇ ਨਾਲ ਨਹੀਂ ਹੋਈ ਸੀ। ਤਾਂ ਮੰਤਰੀ ਸਾਹਿਬ ਦੇ ਹੁਣ ਉਦਮ ਸਦਕਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਹਨੂੰ ਹੁਣ ਉਸ ਲੈਵਲ ਤੇ ਲੈ ਕੇ ਜਾਵਾਂਗੇ ਸਟੇਡੀਅਮ ਨੂੰ, ਤੇ ਪਹਿਲੀ ਵਾਰ ਇੱਥੇ ਗੇਮਸ ਹੋਣ ਜਾ ਰਹੀਆਂ, ਅਸੀਂ ਇਹਨੂੰ ਵਧੀਆ ਢੰਗ ਨਾਲ ਆਰਗੇਨਾਈਜ਼ ਕਰਾਂਗੇ। ਔਰ ਅਸੀਂ ਹਲਕੇ ਦੇ ਜਿੰਨੇ ਵੀ ਲੋਕ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਸਾਰੇ ਇਸ ਗੇਮਸ ਨੂੰ ਵੇਖਣ ਵਾਸਤੇ ਜ਼ਰੂਰ ਪਹੁੰਚਣ। ਯੂਥ ਵਾਸਤੇ ਇੱਕ ਬਹੁਤ ਵਧੀਆ ਮੈਸੇਜ ਹੋਊਗਾ, ਸਾਡੀਆਂ ਬੇਟੀਆਂ ਵਾਸਤੇ ਵਧੀਆ ਮੈਸੇਜ ਹੋਊਗਾ ਕਿ ਸਟੇਟ ਲੈਵਲ ਦੀਆਂ ਗੇਮਸ ਆ ਜਿਹੜੀਆਂ ਧੀਆਂ ਦੀਆਂ ਸਾਡੀਆਂ ਗੇਮਸ ਆ, ਉਹ malout ਵਿੱਚ ਹੋਣ ਜਾ ਰਹੀਆਂ। ਉਹ ਕਿਉਂਕਿ ਸਾਡੇ ਜਿਹੜੇ ਕੈਬਨਿਟ ਮਿਨਿਸਟਰ ਪੰਜਾਬ ਨੇ ਡਾਕਟਰ ਬਲਜੀਤ ਕੌਰ ਜੀ, ਉਹ ਖੁਦ ਇੱਕ ਲੇਡੀ ਨੇ ਔਰ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਜਿਹੜਾ malout ਵਿੱਚ ਪਹਿਲੀ ਵਾਰੀ ਉਹ ਕਰਨ ਜਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ। malout ਦੇ ਗੁਪਤਾ ਇਲੈਕਟ੍ਰੋਨਿਕਸ ਤੇ ਖਾਸ ਆਫਰ ਸ਼ੁਰੂ ਹੋ ਗਈਆਂ ਹਨ। ਆਓ ਜਾਣਦੇ ਹਾਂ ਕੀ ਆਫਰਸ ਆ।
ਹਾਂਜੀ ਦੋਸਤੋ, ਸਿਰਫ ਇੱਕ ਸੌ ਇੱਕ ਰੁਪਏ ਦੇ ਕੇ ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲਿਜਾ ਸਕਦੇ ਹੋ। ਇੱਕ ਸੌ ਇੱਕ ਰੁਪਏ ਦੇ ਕੇ ਕੋਈ ਵੀ ਬ੍ਰਾਂਡ ਦੀ ਤੁਸੀਂ ਐਲ ਈ ਡੀ ਲਿਜਾ ਸਕਦੇ ਹੋ। ਇੱਕ ਸੌ ਇੱਕ ਰੁਪਏ ਦੇ ਕੇ ਕੋਈ ਵੀ ਮੋਬਾਈਲ ਤੁਸੀਂ ਖਰੀਦ ਸਕਦੇ ਹੋ। ਜੇ ਖਾਸ ਜਿਹੜੀ ਆਫਰ ਹੈ, ਵਾਸ਼ਿੰਗ ਮਸ਼ੀਨ ਤੇ ਅੱਠ ਸੌ ਨੱਬੇ ਰੁਪਏ ਈ ਐਮ ਆਈ ਬਣ ਜਾਏਗੀ। ਜੇ ਆਪਾਂ ਐਲ ਈ ਡੀ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਰੁਪਏ ਈ ਐਮ ਆਈ ਬਣ ਜਾਂਦੀ ਹੈ। ਜੇ ਮੋਬਾਈਲ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਮੰਥਲੀ ਈ ਐਮ ਆਈ ਬਣ ਜਾਂਦੀ ਹੈ। ਤਾਂ ਪਤਾ ਨੋਟ ਕਰ ਲਓ, ਗੁਪਤਾ ਇਲੈਕਟ੍ਰੋਨਿਕਸ, ਬਿਰਲਾ ਰੋਡ, ਬਾਬਾ ਖੇਤਰਪਾਲ ਮੰਦਿਰ ਦੇ ਬਿਲਕੁਲ ਬੈਕ ਸਾਈਡ। ਸਕਰੀਨ ਤੇ ਸਾਡੇ ਨੰਬਰ ਆ ਰਹੇ ਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।